ਨਗਰ ਨਿਗਮ ਚੋਣਾਂ ਨੂੰ ਵੇਖਦਿਆਂ ਹੋਇਆਂ ਸ਼ਿਰੋਮਣੀ ਅਕਾਲੀ ਦਲ ਵੱਲੋਂ ludhiana ਦੇ ਹਲਕਾ ਆਤਮ ਨਗਰ ਤੋਂ ਆਪਣੇ ਵਰਕਰਾਂ ਨੂੰ ਪਹਿਲ ਦਿੱਤੀ ਗਈ, ਜਿਸ ਦੇ ਵਿੱਚ ਹਲਕਾ ਆਤਮ ਨਗਰ ਪ੍ਰਧਾਨ ਜਗਬੀਰ ਸਿੰਘ ਸੋਖੀ ਨੇ ਦੱਸਿਆ ਕਿ ਪਾਰਟੀ ਦਾ ਫੈਸਲਾ ਹੈ ਕਿ ਪੁਰਾਣੇ ਜੁੜੇ ਅਕਾਲੀ ਵਰਕਰਾਂ ਨੂੰ ਪਹਿਲ ਦੇ ਕੇ ਨਗਰ ਨਿਗਮ ਚੋਣਾਂ ਵਿਖੇ ਟਿਕਟ ਦਿੱਤੀ ਜਾਵੇ, ਜਿਸ ਵਿੱਚ ਮੁੱਖ ਰੂਪ ਨਾਲ ਵਾਰਡ ਨੰਬਰ ਪੰਤਾਲੀ ਬੀਬੀ ਰਵਿੰਦਰ ਕੌਰ ਨੂੰ ਕੌਂਸਲਰ ਦੀ ਟਿਕਟ ਦਿੱਤੀ ਹੈ, ਜਿਸ ਦੇ ਵਿੱਚ ਅੱਜ ਇੱਕ ਸ਼ੁਕਰਾਨਾ ਮੀਟਿੰਗ ਵੀ ਰੱਖੀ ਗਈ ਹੈ। ਬੀਬੀ ਰਵਿੰਦਰ ਕੌਰ ਨੇ ਪਾਰਟੀ ਦਾ ਧੰਨਵਾਦ ਕੀਤਾ।
ਸ਼ਿਰੋਮਣੀ ਅਕਾਲੀ ਦਲ ਨੇ ਵਾਰਡ ਨੰਬਰ ਪੰਤਾਲੀ ਹਲਕਾ ਆਤਮਨਗਰ ਤੋਂ ਬੀਬੀ ਰਵਿੰਦਰ ਕੌਰ ਜੀ ਨੂੰ ਨਗਰ ਨਿਗਮ ਚੋਣਾਂ ਵਾਸਤੇ ਟਿਕਟ ਦਿੱਤੀ ਹੈ ਔਰ ਇਹ ਇੱਕ ਬਹੁਤ ਚੰਗਾ ਸਾਡਾ ਅਕਾਲੀ ਪਰਿਵਾਰ, ਸਾਡਾ ਭਰਾ ਛੋਟਾ ਮਨਸਿਮਰਨ ਸਿੰਘ ਲੰਮੇ ਸਮੇਂ ਤੋਂ ਯੂਥ ਅਕਾਲੀ ਦਲ ਸੇਵਾ ਕਰਦਾ ਹੈ ਔਰ ਇਹ ਬੀਬੀ ਰਵਿੰਦਰ ਕੌਰ ਰਾਜ ਟਰਾਂਸਪੋਰਟ ਦਾ ਜਿਹੜਾ ਪਰਿਵਾਰ ਹੈ, ਇਹ ਸਦੀਆਂ ਤੋਂ ਸਾਡੇ ਨਾਲ ਜੁੜਿਆ ਹੋਇਆ ਪਰਿਵਾਰ ਹੈ, ਸ਼ਿਰੋਮਣੀ ਅਕਾਲੀ ਦਲ ਦਾ ਮੁੱਢਲੇ ਪਰਿਵਾਰਾਂ ਦੇ ਵਿੱਚੋਂ ਹੈ। ਔਰ ਮੈਨੂੰ ਇਸ ਗੱਲ ਦਾ ਫਖਰ ਹੈ, ਮਾਣ ਹੈ ਕਿ ਅਸੀਂ ਆਪਣੇ ਇੱਕ ਪਾਰਟੀ ਦੇ ਵਰਕਰ ਨੂੰ ਲੀਡਰ ਬਣਾਉਣ ਦੇ ਲਈ ਇਹ ਟਿਕਟ ਦਿੱਤੀ ਹੈ। ਤੇ ਮੈਂ ਵਾਰਡ ਨੰਬਰ ਪੰਤਾਲੀ ਦੇ ਸਾਰੇ ਸਤਿਕਾਰਯੋਗ ਸੂਝਵਾਨ ਵੋਟਰ ਸਾਹਿਬਾਨ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਕਿਰਪਾ ਕਰਕੇ ਬੀਬੀ ਰਵਿੰਦਰ ਕੌਰ ਜੀ ਦਾ ਸਾਥ ਦਿਓ, ਸਾਡੇ ਬੇਟੇ ਮਨਸਿਮਰਨ ਸਿੰਘ ਦਾ ਸਾਥ ਦਿਓ, ਸ਼ਿਰੋਮਣੀ ਅਕਾਲੀ ਦਲ ਦਾ ਸਾਥ ਦਿਓ ਔਰ ਚੋਣ ਨਿਸ਼ਾਨ ਤੱਕੜੀ ਤੇ ਤੁਸੀਂ ਜਿਹੜੀ ਇੱਕ ਇੱਕ ਵੋਟ ਪਾਉਣੀ ਹੈ, ਉਸ ਵੋਟ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜ ਸਾਲ ਸਾਡਾ ਇਹ ਬੀਬੀ ਰਵਿੰਦਰ ਕੌਰ ਜੀ ਰਾਜ ਟਰਾਂਸਪੋਰਟ ਦਾ ਪਰਿਵਾਰ ਹਮੇਸ਼ਾ ਤੁਹਾਡਾ ਰਿਣੀ ਰਹੂਗਾ, ਤੁਹਾਡਾ ਮੁੱਲ ਮੋੜਦਾ ਰਹੂਗਾ, ਤੁਹਾਡੇ ਕਿਸੇ ਵੀ ਕੰਮ ਨੂੰ ਇਹਨਾਂ ਨੂੰ ਕਰਕੇ ਖੁਸ਼ੀ ਮਿਲੂਗੀ। ਔਰ ਇਲਾਕੇ ਦੀ ਮੈਂ ਬੜੀ ਸਪਸ਼ਟ ਗੱਲ ਕਰਾਂ ਕਿ ਆ ਮੌਜੂਦਾ ਸਰਕਾਰ ਤਿੰਨ ਸਾਲ ਪੂਰੇ ਹੋ ਗਏ, ਨਾ ਸੜਕਾਂ, ਨਾ ਪੀਣ ਵਾਲਾ ਪਾਣੀ, ਨਾ ਸੀਵਰੇਜ, ਆਹ ਕੂੜੇ ਦਾ ਬੁਰਾ ਹਾਲ ਆ, ਗਲੀਆਂ ਬਣੀਆਂ ਨਹੀਂ, ਦੇਖੋ ਸੰਗਤ ਵੀ ਬੋਲ ਰਹੀ ਹੈ। ਤੇ ਹੁਣ ਇਹਨਾਂ ਨੂੰ ਅਚਾਨਕ ਹੀ ਪੰਦਰਾਂ ਦਿਨਾਂ 'ਚ ਯਾਦ ਆ ਗਿਆ ਕਿ ਅਸੀਂ ਉਦਘਾਟਨ ਕਰਨੇ ਆ। ਤੇ ਮੈਂ ਇੱਕ ਜਗ੍ਹਾ ਦੁੱਗਰੀ ਬੈਠਾ ਸੀ, ਇਹਨਾਂ ਦੇ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਆਏ ਹੋਏ ਸੀ ਤੇ ਮੈਂ ਉਹਨੂੰ ਪੁੱਛਿਆ, ਜਿਹੜੇ ਉਦਘਾਟਨ ਕਰ ਰਹੇ ਹੋ, ਤੁਹਾਡੇ ਕੋਲੇ ਵਰਕ ਆਰਡਰ ਦੀਆਂ ਫਾਈਲਾਂ ਹੈਗੀਆਂ? ਤੇ ਅਸੀਂ ਵੋਟਾਂ 'ਚ ਹੁਣ ਤੁਹਾਡੇ ਕੋਲ ਸਟੇਜਾਂ 'ਤੇ ਪੁੱਛਣਾ ਹੈ ਤੇ ਸਾਡੇ I T wing ਨੇ ਆਰ ਟੀ ਏ ਵੀ ਪਾਤੀ ਹੈ। ਇਹ ਜਿਹੜੇ ਧੜਾ ਧੜ ਉਦਘਾਟਨ ਕਰਕੇ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਨ ਦਾ ਯਤਨ ਕਰਦੇ ਹੋ, ਤਿੰਨ ਸਾਲ ਕੋਈ ਕੰਮ ਨਹੀਂ ਹੋਇਆ ਤੇ ਹੁਣ ਪੰਦਰਾਂ ਦਿਨਾਂ 'ਚ ਇੱਕ ਇੱਕ ਐਮ ਐਲ ਏ ਇੱਕ ਇੱਕ ਦਿਨ 'ਚ ਤੀਹ ਤੀਹ ਉਦਘਾਟਨ ਕਰ ਰਹੇ ਆ। ਤੇ ਇਹਦੇ ਨਾਲ ਨਾਲ ਜਿਹੜੇ ਆ ਦੂਜੀਆਂ ਪਾਰਟੀਆਂ ਵਾਲੇ ਆ, ਹੁਣੇ ਹੀ ਆ ਐਮ ਪੀ ਦੀ ਚੋਣ ਹੋ ਕੇ ਹਟੀ ਆ, ਕਿੱਥੇ ਗਿਆ ਮੈਂਬਰ ਪਾਰਲੀਮੈਂਟ? ਲੋਕ ਠੱਗਿਆ ਗਿਆ ਮਹਿਸੂਸ ਕਰਦੇ ਆ। ਔਰ ਸ਼ਿਰੋਮਣੀ ਅਕਾਲੀ ਦਲ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ, ਨੁਮਾਇੰਦਾ ਪਾਰਟੀ ਹੈ, ਤੇ ਜਿਹੜੀ ਡਿਵੈਲਪਮੈਂਟ ਅਸੀਂ shiromani akali dal ਦੇ ਨਿਗਮ ਹਾਊਸ ਦੌਰਾਨ ਲੁਧਿਆਣੇ ਦੀ ਕੀਤੀ ਸੀ, ਲੋਕ ਗਵਾਹ ਆ, ਕਿਸੇ ਕੋਲੋਂ ਪੁੱਛ ਲਓ, ਉੱਥੇ ਹੀ ਰੁਕੀ ਪਈ ਹੈ। ਤੇ ਅਸੀਂ ਉਹ ਰੁਕਿਆ ਹੋਇਆ ਕਾਰਜ ਮੁੜ ਸ਼ੁਰੂ ਕਰਨਾ ਚਾਹੁੰਦੇ ਹਾਂ। ਵਾਰਡ ਨੰਬਰ ਪੰਤਾਲੀ ਦੀ ਨੁਹਾਰ ਬਦਲਾਂਗੇ ਬੀਬੀ ਰਵਿੰਦਰ ਕੌਰ ਜੀ ਰਾਹੀਂ, ਮੇਰੇ ਵੀਰ ਮਨਸਿਮਰਤ ਸਿੰਘ ਰਾਹੀਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਚੋਣ ਨਿਸ਼ਾਨ ਤੱਕੜੀ, ਬੀਬੀ ਰਵਿੰਦਰ ਕੌਰ ਜੀ ਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਕਰੋ। ਅਗਲੀਆਂ ਵਿਚਾਰਾਂ ਤੁਹਾਡੇ ਨਾਲ ਫਿਰ ਵੀ ਕਰਾਂਗੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ?
ਰਵਿੰਦਰ ਕੌਰ।
ਤੇ ਕਿਹੜਾ ਵਾਰਡ ਹੈਗਾ ਆਪਣਾ?
ਪੰਤਾਲੀ ਨੰਬਰ।
ਤੇ ਅਹ, ਤੁਹਾਨੂੰ ਟਿਕਟ ਮਿਲੀ ਹੈ ਅਕਾਲੀ ਦਲ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸੋਚ ਆ। ਅਸੀਂ ਸ਼ੁਰੂ ਤੋਂ ਇਹਨਾਂ ਨਾਲ ਹੀ ਜੁੜੇ ਹੋਏ ਹਾਂ ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਵਾਰਡ ਦੇ ਜਿਹੜੇ ਕਿਹੜੇ ਕਿਹੜੇ ਕੰਮ ਆ ਤੁਸੀਂ ਕਰੋਗੇ?
ਜੋ ਵੀ ਕੋਈ ਲੈ ਕੇ ਆਏਗਾ, ਉਹੀ ਕੰਮ ਕਰਾਂਗੇ ਅਸੀਂ, ਜਿਸ ਤਰ੍ਹਾਂ ਦਾ ਵੀ ਕੋਈ ਹੋਵੇ, ਹਰੇਕ ਤਰ੍ਹਾਂ
ਕਿਸ ਤਰ੍ਹਾਂ ਦੇਖਦੇ ਹੋ ਵੀ
ਵਾਰਡ ਦੇ ਲੋੜੀਂਦੇ ਜਿੰਨੇ ਵੀ ਕੰਮ ਨੇ,
ਹਾਂ ਕੰਮ ਹੋਣਗੇ, ਕਰਾਂਗੇ,
ਜਿਹੜੇ ਸਾਡੇ ਹੱਕ ਵੱਸ ਨੇ।
ਉਹੀ ਕਰਾਂਗੇ। ਜ਼ਰੂਰੀ ਨਹੀਂ ਹੈਗਾ ਵੀ ਵਾਰਡ ਦੇ ਵਿੱਚੋਂ ਕੋਈ ਉਰੋਂ ਪਰੋਂ ਵੀ ਆ ਜਾਏਗਾ, ਉਹਦਾ ਵੀ ਕੰਮ ਕਰਾਂਗੇ ਜੀ। ਦੂਸਰਾ
ਤੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਪੈਂਡਿੰਗ ਚੱਲ ਰਹੇ ਨੇ, ਤੁਹਾਡੀ ਨਿਗਾਹ 'ਚ ਹੋਣਗੇ?
ਨਿਗਾਹ 'ਚ ਕਾਫੀ ਕੰਮ ਆ, ਜਿਵੇਂ ਤਾਂ ਹਜੇ ਸੀਵਰੇਜ ਹੀ ਤੁਸੀਂ ਦੇਖੋ ਕਿੰਨੇ ਕਿੰਨੇ ਦਿਨ ਤੋਂ ਰਾਹ ਚੱਲਦੇ ਰਹਿੰਦੇ ਨੇ, ਸਾਫ਼ ਹੀ ਨਹੀਂ ਕੀਤਾ ਕਰਨ ਆਉਂਦੇ ਹੈਗੇ। ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹਨਾਂ ਬਿਲਕੁਲ ਨਹੀਂ ਧਿਆਨ ਦਿੱਤਾ ਹੋਇਆ। ਗਲੀਆਂ 'ਚੋਂ ਲੰਘਦੇ ਹਾਂ, ਦੇਖਦੇ ਹਾਂ ਕਿੰਨਾ ਕਿੰਨਾ ਬਿਮਾਰੀ ਫੈਲਣ ਦਾ ਡਰ ਹੁੰਦਾ ਵਾ। ਬਹੁਤ ਥਾਵਾਂ 'ਤੇ ਸੀਵਰੇਜ ਕਿੰਨੇ ਕਿੰਨੇ ਦਿਨ ਤੋਂ, ਮੈਂ ਵੀਹ ਵੀਹ ਦਿਨਾਂ ਤੋਂ ਵੀ ਵੱਧ ਦੇਖਦੀ ਹਾਂ ਜਾ ਕੇ ਵੀ ਉਸ ਤਰ੍ਹਾਂ ਹੀ ਚੱਲਦਾ ਪਿਆ, ਉਹਨੂੰ ਕੋਈ ਠੀਕ ਨਹੀਂ ਕਰਨ ਆਉਂਦਾ।
ਪਾਰਟੀ ਵੱਲੋਂ ਵਿਸ਼ਵਾਸ ਜਤਾ ਕੇ ਤੁਹਾਨੂੰ ਟਿਕਟ ਦਿੱਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਵਿਸ਼ਵਾਸ ਬਾਕੀ ਅਕਾਲ ਪੁਰਖ ਦਾ ਹੱਥ ਆ, ਪੂਰਾ ਕਰਾਂਗੀ ਮੈਂ। ਅੱਜ ਤੱਕ ਜ਼ਿੰਦਗੀ 'ਚ ਜੋ ਵੀ ਛੋਟਾ ਵੀ ਕੰਮ ਸੀ ਮੇਰੀ ਜ਼ਿੰਦਗੀ ਦਾ, ਮੈਂ ਪੂਰਾ ਕੀਤਾ ਵਾ। ਇਹ ਤਾਂ ਬਹੁਤ ਵੱਡਾ ਕੰਮ ਆ ਜੀ। ਘਰੇਲੂ ਕੰਮ ਵੀ ਮੈਂ ਬਹੁਤ ਪੂਰਾ ਕਰਦੀ ਹਾਂ, ਇਹ ਤਾਂ ਬਹੁਤ ਵੱਡਾ ਅਕਾਲ ਪੁਰਖ ਨੇ ਦਿੱਤਾ।
ਅੱਜ ਅ, ਅਕਾਲੀ ਦਲ ਵੱਲੋਂ ਇੱਕ ਵਿਸ਼ਵਾਸ ਜਤਾ ਕੇ ਟਿਕਟ ਮਿਲੀ ਹੈ।
ਬਾਈ ਜੀ, ਜਿਹੜਾ ludhiana ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਬਹੁਤ ਚਿਰ ਤੋਂ ਉਡੀਕ ਸੀ ਕਿ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਮੌਕੇ ਦੀ ਸਰਕਾਰ aam aadmi party ਦੀ ਕਰਾਉਣਾ ਹੀ ਨਹੀਂ ਚਾਹੁੰਦੀ ਸੀ, ਉਹਦਾ ਸੁਪਰੀਮ ਕੋਰਟ ਨੇ ਆਰਡਰ ਕਰਕੇ, ਹਾਈ ਕੋਰਟ ਨੇ ਆਰਡਰ ਕਰਕੇ ਸਰਕਾਰ ਨੂੰ ਕਿ ਆਰਡਰ ਕੀਤਾ ਕਿ ਚੋਣਾਂ ਜਲਦੀ ਤੋਂ ਜਲਦੀ ਕਰਵਾਈਆਂ ਜਾਣ, ਅਤੇ ਉਹਦੇ ਕਰਕੇ ਹੁਣ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਕਰਾਉਣ ਜਾ ਰਹੀ ਹੈ, ਜਿਹਦੇ ਵਿੱਚ ਸ਼ਿਰੋਮਣੀ ਅਕਾਲੀ ਦਲ ਵੱਲੋਂ ਵਾਰਡ ਨੰਬਰ ਪੰਤਾਲੀ ਪੰਤਾਲੀ ਤੋਂ, ਇਹ ਸਾਡਾ ਲੇਡੀਜ਼ ਵਾਰਡ ਹੈ, ਜਿਹਦੇ ਤੋਂ ਮੇਰੇ ਮਦਰ ਬੀਬੀ ਰਵਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਗਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਦਾ, ਜਥੇਦਾਰ ਹੀਰਾ ਸਿੰਘ ਗਾਬੜੀਆ ਜੀ ਦਾ ਅਤੇ ਜਗਬੀਰ ਸਿੰਘ ਸੋਖੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ 'ਤੇ ਭਰੋਸਾ ਕਰਕੇ ਸਾਨੂੰ, ਸਾਡੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਸਾਡੇ ਮੁਹੱਲੇ ਵਾਸੀਆਂ ਨੂੰ ਇਹ ਮਾਣ ਬਖਸ਼ਿਆ ਉਹਨਾਂ ਨੇ। ਸਾਡੇ ਪੂਰੇ ਵਾਰਡ ਵੱਲੋਂ, ਸਾਡੇ ਮੁਹੱਲੇ ਵੱਲੋਂ, ਸਾਡੀ ਟੀਮ ਵੱਲੋਂ ਜਿਹੜੀ ਕੰਮ ਕਰ ਰਹੇ ਸੀ, ਅਸੀਂ ਬਹੁਤ ਚਿਰ ਤੋਂ ਉਡੀਕ ਕਰ ਰਹੇ ਸੀ, ਅੱਜ ਸਾਨੂੰ ਟਿਕਟ ਪਾਰਟੀ ਨੇ ਦਿੱਤੀ ਹੈ। ਅਤੇ ਅਸੀਂ ਸਾਡੇ ਮੇਨ ਮੁੱਦੇ ਇਹ ਹੈ ਕਿ ਜੋ ਪਿਛਲੇ ਦਸ ਸਾਲਾਂ, ਅੱਠ ਸਾਲਾਂ ਤੋਂ ਸਾਡੇ ਵਾਰਡ ਦਾ ਕੋਈ ਵੀ ਵਿਕਾਸ ਨਹੀਂ ਹੋਇਆ। ਨਾ ਤਾਂ ਕਿਤੇ ਲਾਈਟਾਂ ਲੱਗੀਆਂ ਨਵੀਆਂ, ਨਾ ਹੀ ਸੜਕਾਂ ਬਣੀਆਂ। ਜੇ ਸੜਕਾਂ ਬਣੀਆਂ ਵੀ ਨੇ ਤਾਂ ਉਹ ਮਹੀਨੇ ਕੁ ਬਾਅਦ ਹੀ ਟੁੱਟ ਗਈਆਂ। ਸਾਡਾ ਮੇਨ ਮੁੱਦਾ ਇਹ ਹੈ ਕਿ ਜਿਹੜਾ ਵਿਕਾਸ ਸਾਡਾ ਨਹੀਂ ਹੋ ਸਕਿਆ ਵਾਰਡ ਦਾ, ਅਸੀਂ ਉਹ ਕਰਵਾਉਣਾ।
ਜਿਹੜਾ ਪਾਣੀ ਖੜ੍ਹਦਾ, ਪਾਣੀ ਇੰਨਾ ਇੰਨਾ ਖੜ੍ਹ ਜਾਂਦਾ, ਲੋਕਾਂ ਦੇ ਘਰਾਂ 'ਚ ਵੜ ਜਾਂਦਾ। ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਵਾਰਡ ਨੰਬਰ ਪੰਤਾਲੀ ਦੇ ਲੋਕਾਂ ਨੂੰ, ਸਾਰੇ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ ਕਿ ਅਸੀਂ ਜੇ ਤੁਸੀਂ ਸਾਡੇ 'ਤੇ ਭਰੋਸਾ ਕਰਕੇ ਸਾਨੂੰ ਸ਼ਿਰੋਮਣੀ ਅਕਾਲੀ ਦਲ ਨੂੰ ਵੋਟ ਪਾਉਂਦੇ ਹੋ ਤਾਂ ਅਸੀਂ ਆਪਣੀ ਤਨਦੇਹੀ ਨਾਲ ਸੇਵਾ ਕਰਾਂਗੇ ਅਤੇ ਇੱਕ ਵਧੀਆ ਵਾਰਡ ਪੂਰੇ ਪੰਜਾਬ ਦੇ ਵਿੱਚੋਂ ਜੇ ਸਾਨੂੰ ਸੇਵਾ ਮਿਲਦੀ ਹੈ ਤਾਂ ਇੱਕ ਇਨਾਮ ਲਵਾਂਗੇ ਸਰਕਾਰ ਤੋਂ। ਅਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਵਾਰਡ ਵਾਸੀਆਂ ਨੂੰ, ludhiana ਵਾਸੀਆਂ ਨੂੰ ਵੀ ਖਾਸ ਕਰਕੇ, ਕਿ ਆਪਾਂ ਸ਼ਿਰੋਮਣੀ ਅਕਾਲੀ ਦਲ ਦੇ ਵੱਧ ਤੋਂ ਵੱਧ ਕੌਂਸਲਰ ਜਿਤਾ ਕੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਗੜਾ ਕਰੀਏ, ਸ਼ਿਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ, ਤਾਂ ਜੋ ਪੰਜਾਬ ਦਾ ਵਿਕਾਸ ਜਿਹੜਾ ਰੁਕਿਆ ਹੋਇਆ ਜਾਂ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਨਹੀਂ ਹੋਇਆ, ਉਹ ਹੁਣ ਦੁਬਾਰਾ ਲੀਹਾਂ 'ਤੇ ਹੋ ਸਕੇ ਅਤੇ ਪੰਜਾਬ ਨੂੰ ਇੱਕ ਵਧੀਆ ਪੰਜਾਬ ਜੋ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸੀਗਾ, ਉਹ ਬਣਾ ਸਕੀਏ।
ਕੌਰ।
ਕਿਸ ਤਰ੍ਹਾਂ ਦੇਖਦੇ ਹੋ ਵੀ ਅਹ, ਇਹਨਾਂ ਨੂੰ ਟਿਕਟ ਦਿੱਤੀ ਗਈ ਹੈ ਅਕਾਲੀ ਦਲ ਵੱਲੋਂ?
ਸ- ਅ, ਮੇਰਾ ਮੇਰੀ ਪੂਰੀ ਫੈਮਿਲੀ ਵੱਲੋਂ ਤੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਅ, ਅਕਾਲੀ ਦਲ ਦੇ ਅ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸ- ਹਰਸਿਮਰਤ ਕੌਰ ਬਾਦਲ, ਮਜੀਠੀਆ ਸਾਹਿਬ, ਸਭ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ, ਸਾਡੀ ਫੈਮਿਲੀ ਨੂੰ ਇਹ ਓਪਰਚੁਨਿਟੀ ਦਿੱਤੀ ਹੈ ਕਿ ਅਸੀਂ ਵਾਰਡ ਦੀ ਸੇਵਾ ਕਰ ਸਕੀਏ। ਬਾਕੀ ਅਸੀਂ ਅੱਜ ਦੇ ਨਹੀਂ, ਨਾਈਨਟੀਨ ਸੈਵਨਟੀਜ਼ ਤੋਂ ਅਸੀਂ ਅਕਾਲੀ ਦਲ ਅਕਾਲੀ ਦਲ ਪਾਰਟੀ ਨਾਲ ਹੀ ਜੁੜੇ ਹੋਏ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਤਾ ਹੀ ਨਹੀਂ ਕਿੰਨੀ ਵਾਰ ਸਾਡੇ ਘਰ ਪਹਿਲਾਂ ਆ ਚੁੱਕੇ ਨੇ। ਸੋ ਇਹ ਨਹੀਂ ਹੈ ਕਿ ਅੱਜ ਅਸੀਂ ਆਲ ਆਫ ਅ ਸਡਨ ਅਗਰ ਬੈਡ ਟਾਈਮ ਆ ਗਿਆ ਤੇ ਅਸੀਂ ਪਾਰਟੀ ਛੱਡ ਦਈਏ। ਨਹੀਂ, ਅਸੀਂ ਭੱਜਣ ਵਾਲਿਆਂ ਚੋਂ ਨਹੀਂ। ਅਸੀਂ ਪਾਰਟੀ ਨੂੰ ਦੁਬਾਰਾ ਖੜ੍ਹਾ ਕਰਾਂਗੇ, ਕਿਉਂਕਿ ਸਾਡੀ ਆਪਣੀ ਪਾਰਟੀ, ਸਾਡੀ ਪੰਜਾਬ ਦੀ ਪਾਰਟੀ। ਸਾਡੇ ਪੰਜਾਬ ਨੂੰ ਬਹੁਤ ਲੋੜ ਹੈ ਉਸ ਪਾਰਟੀ ਦੀ, ਜਿਨ੍ਹਾਂ ਨੇ ਸਾਨੂੰ ਸੈਂਟਰ ਗਵਰਨਮੈਂਟ ਤੋਂ ਏਡੀ ਏਡੀਆਂ ਸੜਕਾਂ ਅਲਾਟ ਕਰਾ ਕੇ ਬਣਵਾ ਕੇ ਦਿੱਤੀਆਂ, ਜਿਨ੍ਹਾਂ ਨੇ ਹਾਈਵੇਜ਼ ਬਣਵਾਏ, ਗੁਰਦੁਆਰਾ ਸਾਹਿਬ, ਮੰਦਰ, ਗੁਰਦੁਆਰੇ, ਕਿਸੇ ਚੀਜ਼ ਕੋਈ ਡਿਫਰੈਂਸ਼ੀਏਟ ਨਹੀਂ ਕੀਤਾ। ਬੀਬੀਆਂ ਨੂੰ ਘਰੇ ਬੈਠੀਆਂ ਨੂੰ ਵਿਧਵਾ ਪੈਨਸ਼ਨ ਆਉਂਦੀ ਸੀ, ਬਾਕੀ ਹੋਰ ਤਰ੍ਹਾਂ ਦੀਆਂ ਲੋੜੀਂਦੀਆਂ ਪੈਨਸ਼ਨਾਂ, ਬੇਟੀਆਂ ਦੇ ਵਿਆਹਾਂ ਲਈ ਪੈਸਾ ਆਉਂਦਾ ਸੀ। ਉਹਨਾਂ ਲੋਕਾਂ ਨੂੰ ਪੁੱਛੋ ਅੱਜ ਕਿੰਨੀ ਤਰਾਸਦੀ ਹੈ, ਕਿਸੇ ਨੂੰ ਰਾਸ਼ਨ ਹੀ ਨਹੀਂ ਟਾਈਮ 'ਤੇ ਮਿਲਦਾ। ਕਿਸੇ ਟਾਈਮ 'ਚ ਲੋਕਾਂ ਨੂੰ ਪੰਜ ਪੰਜ ਦਾਲਾਂ ਪ੍ਰੋਵਾਈਡ ਹੁੰਦੀਆਂ ਸੀ। ਗਰੀਬ ਲੋਕਾਂ ਲਈ ਉਹ ਚੀਜ਼ਾਂ ਦੀ ਫੈਸਿਲਿਟੀ ਸੀ ਜੋ ਅਕਾਲੀ ਦਲ ਦੇ ਰਿਹਾ ਸੀ। ਬਟ ਅਨਫੋਰਚੂਨੇਟਲੀ ਅੱਜ ਸਾਡੇ ਕਿਸੇ ਵੀ ਨੇੜੇ ਤੇੜੇ ਦੇ ਗਰੀਬ ਵਰਗ ਕੋਲ ਕੋਈ ਵੀ ਉਹ ਸਹੂਲਤ ਨਹੀਂ ਪਹੁੰਚ ਰਹੀ। ਸਾਡੀ ਸਾਰੇ ਇਲਾਕਾ ਨਿਵਾਸੀਆਂ ਦੀ ਇੱਕੋ ਹੀ ਬੇਨਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅੱਗੇ ਵੀ ਇੱਕ ਰਿਕੁਐਸਟ ਹੈ ਕਿ ਅਸੀਂ ਤੁਹਾਡੇ ਮਾਣ, ਤੁਹਾਡੇ ਵਿਸ਼ਵਾਸ ਨੂੰ ਕਾਇਮ ਰੱਖਦਿਆਂ ਹੋਇਆਂ ਅਸੀਂ ਬੀਬੀ ਰਵਿੰਦਰ ਕੌਰ, ਜੋ ਕਿ ਮੇਰੇ ਮਾਤਾ ਜੀ ਨੇ, ਇਹਨਾਂ ਨੂੰ ਜਿਤਾ ਕੇ ਅਸੀਂ ਦੁਬਾਰਾ ਸੁਰਜਿਤ ਕਰਾਂਗੇ ਇਸ ਪਾਰਟੀ ਨੂੰ, ਪੰਜਾਬ ਦੀ ਇਸ ਪਾਰਟੀ ਨੂੰ ਦੁਬਾਰਾ ਸੁਰਜਿਤ ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ ਤੇ ਜਿੱਤ ਕੇ ਇਹ ਟਿਕਟ ਉਹਨਾਂ ਦੀ ਝੋਲੀ ਪਾਵਾਂਗੇ। Thank you.